ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਹੋ ਗਿਆ ਸੀਗਾ ਤੇ ਸਵੇਰ ਦੇ ਕੰਮ ਕਾਰ ਸ਼ੁਰੂ ਹੋ ਗਏ ਸੀ। ਅੱਜ ਮੈंने ਸਵੇਰੇ ਪਹਿਲਾਂ ਮਸ਼ੀਨ ਲਾ ਲਈ, ਬਸ ਹੁਣ ਕੱਪੜੇ ਕੱਟਦੀ ਹਾਂ। ਇੱਧਰ ਮੰਮਾ ਕਹਿੰਦੇ ਮੈਂ ਬੇੜਾ ਸੁੰਮਰ ਦਿੰਦੀ ਹਾਂ ਜਦ ਤੱਕ ਮੈਂ ਪਾਠ ਵਾਲੇ ਜਾ ਕੇ ਆਈ ਕੇ ਆਈ ਹਾਂ। ਕਿਆ ਹੋ ਰਿਹਾ ਇੱਧਰ?
ਸਾਗਨ ਮਿਲ ਗਿਆ ਤੈਨੂੰ। ਤੇਰੀ ਜਠਾਣੀ ਨਾ ਉਹ ਲੈ ਗਈ ਟੀਕਾ ਚੱਕ ਕੇ।
ਆਹੋ ਲੈ ਗਈ
ਮੈਨੂੰ ਸਵੇਰੇ ਦੱਸਣ ਲਾ ਰਿਹਾ, ਮੈਂ ਕਿਹਾ ਲੈ ਗਈ ਫੇਰ ਕੀ ਆ।
ਉਹ ਨਹੀਂ, ਉਹ ਮੈਂ ਮੈਂ ਖੜੀ ਨਹੀਂ ਉਹ।
ਤੈਨੂੰ ਮੈਂ ਦੱਸਦਾ, ਕਹਿੰਦਾ ਕਹਿੰਦੀ ਮੈਂ ਨਹੀਂ ਮਿਲਦੀ। ਮੈਂ ਕੋਈ ਨੀ।
ਉਹ ਦੋਧੀ ਵੀ ਆਪਣੇ ਮੁੜ ਗਿਆ, ਉਹ ਡੇਢ ਕਿਲੋ ਦਿੱਤਾ ਫੇਰ ਵੀ ਉਹ ਫੇਰ ਆਇਆ ਦੁਬਾਰੇ। ਮੈਂ ਤਾਂ ਫਰਿੱਜ 'ਚ ਰੱਖ ਦੇਣੇ ਭਾਈ, ਉਹ ਕਹਿੰਦਾ ਮੈਂ ਆ ਜਾਣਾ।
ਫੇਰ ਅੱਛਾ।
ਇੱਧਰ ਲੰਘਿਆ ਹੋਇਆ ਸੀ। ਤਿੰਨ ਵਾਰ ਦੇਖਦੀ ਨਾ ਤਾਂ ਅਸੀਂ ਖਰਾਬ ਕਰਿਆ ਉਹਨੇ।
ਉਹ ਤਾਂ ਹੈ। ਹੂੰ।
ਉਹ ਗੱਲ ਤਾਂ ਵੇਚਦਾ ਨਹੀਂ ਹੈ।
ਬਾਗੀਆਂ ਕੁੜੀਆਂ ਸਕੂਲ।
ਉਹ ਖੜੀਆਂ ਨੇ ਸੜਕ ਤੇ ਸਾਡੇ ਆਈ ਨੇ।
ਅੱਛਾ, ਇਹ ਕਿੱਥੇ ਬਾਣਾ?
ਉਹ ਉਧਰ ਵਾਉਣਾ ਜਿਹੜਾ ਅਮਨ ਉੱਧਰ ਵਾਹ ਕੇ ਆਈ ਸੀ, ਵੱਟਾਂ ਕੱਢਣੀਆਂ ਨੇ।
ਅੱਛਾ ਅੱਛਾ।
ਮੱਕੀ ਲਾਵਾਂਗੇ ਜੀ।
ਹੂੰ, ਮੱਕੀ ਦਾ ਟਾਈਮ ਹੋ ਗਿਆ ਜੀ। ਆ ਕਤੂਰੀਏ ਜੇ, ਆਹ ਦੇਖੋ ਛੋਟੇ ਜਿਹੇ ਕਤੂਰੀਏ ਕਿੰਨੇ ਸੋਹਣੇ ਨੇ। ਇਹ ਕਲਰ ਵਧੀਆ ਨੇ ਸਾਰਿਆਂ ਦੇ, ਹਨਾ ਭਾਬੀ? ਕਲਰ ਸੋਹਣੇ ਨੇ। ਤਿੰਨ ਨੇ ਇਹ। ਕੱਲ ਮੈਂ ਨਾ ਉਰੇ ਜੀ ਨੰਗੀ।
ਇੰਨਾ ਡਾਰਕ ਨਹੀਂ ਆਇਆ ਜਿੰਨਾ ਡੈਸ਼ੀ ਦਾ ਸੀ।
ਹਾਂ, ਡੈਸ਼ੀ ਦਾ ਜ਼ਿਆਦਾ ਸੀ, ਉਹਦਾ ਜ਼ਿਆਦਾ ਡਾਰਕ ਸੀਗਾ ਤਾਂ ਹੈ ਵੀ ਹੈ।
ਉਹਦਾ ਉਹਦਾ ਜ਼ਿਆਦਾ ਹੀ ਡਾਰਕ ਸੀਗਾ। ਉਹੀ ਆਈ ਸੀ ਡਾਰਕ, ਨਹੀਂ ਹੋਰ ਤਾਂ ਇੰਨੀ ਲਾਈਟ।
ਕੋਈ ਨਹੀਂ ਆਇਆ। ਮਨੀ ਵੀਰਾ ਵੀ ਕੀ ਕਹਿੰਦੇ, ਕਹਿੰਦੇ ਕੁੱਤੀ ਬਹੁਤ ਘੈਂਟ ਆ ਉਹ। ਚਲੋ ਜੀ, ਦੇਖੋ ਜੀ ਸਵੇਰ ਦੇ ਟਾਈਮ ਕਿੰਨੇ ਕੰਮ ਕਾਰ ਹੁੰਦੇ ਨੇ। ਹਾਂਜੀ
ਹਾਂ, ਖੜੀਆਂ ਨੇ ਉਹ ਵੀ ਸੜਕ ਤੇ ਹੁਣ।
ਹਾਂ, ਆਈ ਨੂੰ ਅੰਬ ਨੂੰ ਕਿੰਨਾ ਲੱਗਿਆ, ਉਹਨੂੰ ਲੱਗੇ ਨਹੀਂ ਇੱਕ ਵੀ, ਇਹਨੂੰ ਕਿੰਨੇ ਛੋਟੇ ਜਿਹੇ ਨੂੰ ਇਕੱਲੇ ਨੂੰ ਹੀ ਕਿੰਨਾ। ਆਹ ਖੜੇ ਨੇ ਸਾਰੇ,
ਕੁਛ ਨਹੀਂ, ਇਹ ਤਾਂ ਨਿੱਕਰ ਤੋਂ ਦੇ ਦੇ ਗੱਲਾਂ ਮਾਂ, ਉਹ ਖੜੀਆਂ ਨੇ ਦੇਖੀਆਂ ਤਾਂ।
ਆਹ ਖੜੇ ਨੇ ਸਾਰੇ ਮੈਂਬਰ ਘਰ ਦੇ।
ਆ ਮੈਂ ਮੰਗਾਇਆ ਸੀ ਇੱਕ ਵਾਰੀ ਲਾਇਆ ਸੀ ਉਹਦਾ ਮੈਂ ਫਿਰ ਮੈਂ ਲਾਇਆ ਨੀ।
ਅਸਰ ਨਹੀਂ ਇੰਨਾ ਕਰਦਾ।
ਐਸ ਉਹ ਨਹੀਂ ਹੈਗਾ।
ਅਸਰ ਨਹੀਂ ਹੈਗਾ ਉਹ ਚ ਹਨਾ।
ਪਤਾ ਨਹੀਂ ਮੈਨੂੰ ਤਾਂ।
ਹਾਂ, ਹੈ ਹੀ ਨਹੀਂ।
ਇਹ ਤਾਂ ਫੇਰ ਵੀ ਆਪਣੇ ਟੱਪਦੀ ਤੀ, ਮੁੜ ਕੇ ਅਸੀਂ ਲਾਇਆ ਹੀ ਨਹੀਂ। ਅਸੀਂ ਕਿਹਾ ਕੀ ਟੀਕੇ ਲਾਉਣੇ।
ਨਾ ਲਾਇਆ ਹੀ ਨਹੀਂ ਉਹਨਾਂ।
ਹਾਂ, ਦੋ ਲਾ ਦੇਣੇ ਸੀ ਫਿਰ।
ਹੋਰ
ਨਾ ਦੋ ਤਾਂ ਨਹੀਂ ਫਿਰ ਅਸੀਂ ਲਾਏ ਹੈਗੇ।
ਦੋ ਮੈਂ ਉਹ ਬਸ।
ਅਸਰ ਘੱਟ ਆ। ਕਿੱਥੋਂ ਮੰਗਾਇਆ ਸੀ?
ਪਤਾ ਨਹੀਂ ਮੈਂ ਕੀ ਤੋਂ ਮੰਗਾਇਆ।
ਇਹ ਘੱਟ ਵਾਲੇ ਹੁੰਦੇ ਨੇ।
ਉੱਥੋਂ ਦਾਤ ਵੀ ਖੁੱਲਾ ਉਹਦਾ।
ਘੱਟ ਵਾਲੇ ਹੁੰਦੇ ਨੇ ਆ ਕੁਛ ਖੁੱਲੀ ਦਾ ਵੀ ਉਹ ਹੋ ਜਾਂਦਾ, ਅਸਰ ਨਿਕਲ ਜਾਂਦਾ।
ਕੱਥ ਵਾਲੇ ਵੀ।
ਖੋਲੀ ਕੁਛ।
ਨਾ ਉਹਦਾ ਢੱਕਣ ਗਿਰ ਗਿਆ ਤੇ ਮੇਥੋਂ।
ਜੇ ਉਹ ਢੱਕਣ ਜਿਹਾ ਉੱਪਰਲਾ, ਉਹ ਜਿਹੜੀ ਉੱਪਰ ਉਹਦੇ ਸਿਲਵਰ ਜਿਹੇ ਦੀ ਨੀ ਉਹ ਪਰਤ ਚੜੀ ਵੀ ਹੁੰਦੀ, ਜੇ ਉਹ ਦੁਬਾਰੇ ਲਾ ਦੇ ਤਾਂ ਠੀਕ ਆ।
ਹੂੰ।
ਖੁੱਲੀ ਦੀ ਨਾ ਉਹਦਾ ਅਸਰ ਕਈ ਅੱਛਾ ਡੋਜ਼ ਘੱਟ ਵਾਲੇ ਹੁੰਦੇ ਨੇ ਇਹ, ਕਈਆਂ
ਇਹ ਡੋਜ਼ ਘੱਟ
ਹੂੰ।
ਦੀ ਡੋਜ਼ ਵੱਧ ਹੁੰਦੀ ਆ।
ਵਾਲਾ ਹੋਣਾ। ਸਾਡੇ ਇੱਕ ਖਾਸਾ ਚਿਰ ਪਿਆ ਰਿਹਾ ਬੜੀ ਸੀਸੀ ਤੇ, ਇਹ ਥੋੜੀ ਛੋਟੀ ਆ,
ਹਾਂ,
ਹੂੰ।
ਉਹ ਉਹ ਜੀ ਪਿਆ ਰਿਹਾ।
ਹੋਰ
ਉਹ ਫਿਰ ਵੱਧ ਡੋਜ਼ ਵਾਲਾ ਹੋਊਗਾ, ਇਹ ਘੱਟ ਡੋਜ਼ ਵਾਲਾ।
ਪਤਾ ਨਹੀਂ ਮੈਂ ਇਹ ਤਾਂ ਮੁੰਨੇ ਨੇ ਲਿਆ ਕੇ ਦਿੱਤਾ ਤੇ ਪਤਾ ਨਹੀਂ ਐਂ ਮੰਗਾਇਆ ਤੇ ਇਸ ਤੋਂ ਮੰਗਾ
ਚੱਲ ਦੇਖਦੇ ਆ। ਮੈਂ ਤਾਂ ਕਹਿੰਦੀ ਮੈਂ ਜਿੱਦਣ ਦੁੱਧੋਂ ਹਟ ਗਈ ਉਦਣ ਇਹ ਪਾ ਦੇਣੀ ਆ।
ਖਣੀ ਇਹਨੇ ਦਿੱਤਾ ਤੀ ਇਹ ਇਹਦੇ
ਪੰਜ ਵਜੇ ਦੇ ਅਸੀਂ ਲੱਗੇ ਹੋਏ, ਸਾਢੇ ਛੇ ਵਜੇ ਤੱਕ ਖੜੇ ਆ, ਪੌਣੇ ਪੰਜ ਦੇ।
ਤੇ ਐਂ ਕਰਦੀਆਂ ਨੇ। ਰਾਤ ਮੈਂ ਦੋ ਤਿੰਨ ਵਾਰ ਸਾਡੇ ਵਾਲੀ ਨੂੰ ਦੇਖ ਕੇ ਆਈ ਆਂ, ਦੋ ਵਾਰ।
ਹੂੰ।
ਤੂੰ ਰੱਟਾ ਪਾਉਂਦੀ ਬਟਨ।
ਲੱਤਾਂ ਮਾਰੀ ਜਾਵੇ ਭਾਈ, ਉਹ ਤਾਂ ਉਹ ਮਾਰੀ ਖਾ ਕੇ ਉਹ ਜਾਇਆ ਕਰੇ।
ਕਦੇ ਅਸੀਂ ਕੱਟੀ ਛੱਡੀ ਪਾੜਾ ਪੂੜਾ ਖਾ ਕੇ ਸਾਰਾ
ਹੂੰ।
ਮਿਲੀ ਹੋਈ ਨੀ।
ਉਹ ਗਈ ਲੱਤ ਮਾਰ ਕੇ ਸਾਡੇ ਵਾਲੀ ਵੀ।
ਅੱਛਾ, ਕਿੰਨਾ ਮਹੀਨਾ ਲੱਗਾ ਇਹਨੂੰ?
ਇਹਨੂੰ ਬੰਨਵਾ ਛੇ ਤਰੀਕ ਦੀ।
ਡੈਡੀ ਦਾ ਤੇ ਬਸ ਡੇਢ ਕੁ ਕਿੱਲੋ।
ਤੇ ਹੁਣ ਦਿੱਤਾ ਇਹ, ਹੁਣ ਜਦੇ ਦਿੱਤਾ ਸਵੇਰੇ ਜਦੇ ਦੇ ਦਿੰਦੀ ਆ।
ਹੂੰ। ਚੱਲ ਤੇ ਇੱਕ ਡੰਗ ਪਾਊਗੀ ਇਹ।
ਨਾ ਦੇਖਾਂਗੇ ਸ਼ਾਮ ਨੂੰ ਫੇਰ ਖਬਰਾਂ ਮਿਲੀ ਜਾਵੇ।
ਹੂੰ, ਜਿੱਦਣ ਦੰਦੀ ਚਲੋ।
ਹਾਂ ਹਾਂ, ਤੂੰ ਐਂ ਕਰਾਂਗੇ ਦੁੱਧ ਤਾਂ ਜਾਣਾ।
ਹੂੰ। ਇਹ ਅੱਗੋਂ ਅੱਗੇ ਨਾ ਮਾੜਾ ਹੋਇਆ ਵਾ ਹੈ।
ਹੂੰ, ਗਰਮੀ ਕੁਛ ਗਰਮੀ ਜੀ ਹੋਣ ਲੱਗ ਗਈ,
ਹੈਂ,
ਨਹੀਂ, ਉਹਨੂੰ ਹਾਂ
ਉਹ ਖੇਲਣ ਦੀ ਹਾਂਡ ਆ ਇਹਨੂੰ।
ਕੁਛ ਖੇਡਣ ਦਾ ਏ।
ਹਾਂ, ਦੁੱਧ ਨੀ
ਹਾਂ, ਦੁੱਧ ਨਹੀਂ ਪੀ ਕੇ ਰਾਜੀ ਤਾਂ ਗੱਲਾਂ ਹੀ ਕਰੀ ਜਾਂਦਾ। ਕੱਲ ਉਹਦੇ ਜਮਾ ਨਹੀਂ ਸੁੱਤਾ।
ਹੂੰ ਹੂੰ।
ਨਾ ਸੁੱਤਾ ਨਾ ਚੁੰਗਿਆ।
ਇੱਥੇ ਵੀ ਉਹਨੇ ਚੱਕ ਲਿਆ ਕੀ ਉਹ
ਹਾਂ,
ਦਮਨ ਨੇ
ਦਮਨ ਨੇ, ਰੋਵੇ ਉਹ ਤਾਂ ਬਹੁਤ। ਅਸੀਂ ਕਿਹਾ ਉਹ ਤਰਨੋਨਾ ਚ ਕਹਿੰਦਾ ਇੱਥੇ ਪਾ ਕੇ ਦੇਖ, ਉਹ ਪਾਇਆ, ਉਹ ਤਾਂ ਗੱਲਾਂ ਮਾਰੇ।
ਤਾਂ ਖੁਸ਼ ਏ ਬਹੁਤ ਆ, ਗੱਲਾਂ ਮਾਰ।
ਹੋਰ ਗੋਦੀ ਚ ਤਾਂ ਔਖਾ ਹੁੰਦਾ ਹੈ। ਹੋਰ ਹਾਂ, ਗੋਦੀ ਚ ਤਾਂ ਜਦੇ ਐ ਕਰਨ ਲੱਗ ਜਾ।
ਖੁਸ਼ ਬਹੁਤ ਕਰ ਹੁੰਦਾ ਤੀ, ਅਸੀਂ ਹਾਕ ਮਾਰਦੇ ਤੇ ਉਹ ਕਹਿਣ ਤਾਂ ਮੰਨਦੇ ਨੇ, ਜਵਾਕ ਕਰਦੇ ਹੀ ਆਈ ਆ।
ਹਾਂ, ਹੋਰ
ਮੰਮੀ ਆਰਤੀ ਦੀ ਕਹਿੰਦੀ ਪਏ ਦੇ ਤਾਂ ਵਾਲ ਵੀ ਘਸ ਗਏ ਮਗਰੋਂ। ਮੈਂ ਕਿਹਾ ਕੋਈ ਚੀਜ਼ ਸੌਫਟ ਦੇਣੀ ਚਾਹੀਦੀ ਆ ਉਹਦੇ ਸਿਰ ਹੇਠ।
ਹੋਰ ਟੁੱਟਣ ਗੰਜ ਪਿਆ ਪਿਆ।
ਹਾਂ, ਚੱਲ ਜਦ ਬੈਠਣ ਲੱਗ ਜੂ ਫਿਰ ਠੀਕ ਹੋ ਜੂ, ਫਿਰ ਰੁੜਨ ਲੱਗ ਜੂ ਐਵੇਂ।
ਹੋਰ ਉਹ ਮੇਰੇ ਕੋਲੇ ਨਾ ਉਹਦੀ ਚੁੰਨੀ ਪਈ ਆ,
ਹੂੰ
ਉਹਦੀ ਆ ਲੀਲਣ ਜਿਹੀ ਦੀ ਟਿੱਡੀਆਂ ਨੇ ਖਾਲੀ ਦੀ ਜਿਹੜੀ, ਉਹ ਦਊ ਉਹਨੂੰ ਮੈਂ ਵੀ ਇਹ ਸਿਰ ਦੇ ਥੱਲੇ ਧਰ ਦਿਆ ਕਰੀ।
ਹੂੰ। ਹਾਂ, ਗੋਲਾ ਜਿਹਾ ਕਰਕੇ ਸਰਾਣਾ ਜਿਹਾ ਬਣਾ, ਇੱਕ ਇੰਨੇ ਇੰਨੇ ਕੁ ਸਰਾਣੇ ਮਿਲਦੇ
ਹਾਂ,
ਹੈਗੇ ਨੇ,
ਨੇ।
ਹਾਂ।
ਆ ਹੈਗਾ ਸਾਰਾ ਕੁਛ।
ਰੱਖਿਆ ਵਾ ਕਹਿੰਦੀ ਸਰਾਣਾ ਤਾਂ ਹੈਗਾ।
ਅੱਛਾ।
ਉਹ ਜਦ ਪਿਆ ਰਹਿੰਦਾ ਪਿਆ ਰਹਿੰਦਾ ਗੰਜ ਤਾਂ ਪਊਗਾ ਹੀ।
ਹਾਂ,
ਹੂੰ, ਪਊਗਾ ਹੀ।
ਗੋਦੀ ਚੜ।
ਕਹਿੰਦੀ ਮੰਮੀ ਆਹ ਖਣੀ ਕਾਤੇ ਪੈ ਗਿਆ। ਮੈਂ ਕਿਹਾ ਉਹ ਪਿਆ ਰਹਿੰਦਾ ਆ, ਹੁਣ ਪੰਜਵਾਂ ਲੱਗੂਗਾ ਚੌਦਾਂ ਪੰਦਰਾਂ ਤੋਂ।
ਕਿੰਨਵਾਂ ਮਹੀਨਾ ਲੱਗ ਗਿਆ ਨਾ? ਅੱਠ, ਸੱਤਵਾਂ, ਅੱਠਵੇਂ ਅੱਠਵੇਂ ਚ ਬੱਚਾ ਦੰਦੀਆਂ ਦੁੰਦੀਆਂ ਕੱਢ ਬ- ਧਰ ਲੈਂਦਾ ਨਾ।
ਹੂੰ।
ਪੰਦਰਾਂ ਤੋਂ ਆ, ਪੰਦਰਾਂ ਦਾ ਉਹਦਾ ਉਹਦਾ ਪੰਦਰਾਂ ਜਨਵਰੀ ਆ, ਨਵਰੂਪ ਦਾ ਵੀਹ ਜਨਵਰੀ ਆ।
ਫਿਰ ਬੈਠਣ ਲੱਗੂ, ਫਿਰ ਰੁੜਨ ਲੱਗੂ ਐਕਣ।
ਹਾਂ, ਕੱਟਾ ਕੱਟਾ ਜਿਹਾ ਆ ਗਿਆ ਉਹਨਾਂ ਦਾ ਹਨਾ।
ਹੂੰ।
ਪੰਜ ਦਿਨ ਦਾ ਹੀ ਫਰਕ।
ਹਾਂ।
ਪੰਜ ਦਿਨ ਦਾ ਫਰਕ ਆ। ਨਹੀਂ, ਉਦਣ ਉਹ ਲੱਗ ਰਿਹਾ ਸੀ ਜਿਹੜਾ ਦੀਦੀ ਦਾ ਮੁੰਡਾ ਸੀਗਾ, ਨਵੂ ਦਾ ਭਾਈ ਆ ਸੁੱਖਾ, ਬਹੁਤ ਸੋਹਣੇ ਲੱਗ ਰਹੇ
ਹੋਰ ਮੈਂ ਕਿਹਾ ਨੋਨੇ ਨੂੰ ਕਹਿ ਦੋ ਭਾਈ, ਹੁਣ ਕੱਢਣ ਦਾ ਅਸੀਂ ਦੇਖਦੇ ਵੀ ਇਹ
ਨਾ
ਸੀਗੇ
ਕੀ
ਉਹ ਕੱਲ
ਹਾਏ।
ਦਊਗਾ।
ਕਹਿੰਦਾ ਤੀ, ਉਹ ਕਹਿੰਦਾ ਦੱਸ ਦੇ ਮੈਨੂੰ ਕਦ ਬਾਉਣਾ ਹੈ, ਦੱਸ ਲੈ ਪਾਪਾ ਕੱਲ ਸਵੇਰੇ ਕਹਿੰਦਾ ਜਦ ਮਰਜ਼ੀ ਬਾਹ ਦੀ।
ਹੂੰ। ਆ ਜਾਓ, ਮੱਖਣੀਆਂ ਹੀ ਖਾਈਏ।
ਚਲੋ ਜੀ, ਇੱਧਰ ਤਾਂ ਗੱਲਾਂ ਹੀ ਬਹੁਤ ਹੋ ਰਹੀਆਂ ਨੇ।
ਉਹ ਜਾ ਰਹੇ ਨੇ ਤੇਲ ਪਵਾ ਕੇ ਵੀ ਆ ਕੇ, ਇੱਧਰ ਗੱਲਾਂ ਹੀ ਚੱਲ ਰਹੀਆਂ ਨੇ। ਚਲੋ ਮੈਂ ਹੁਣ ਕਰਦੀ ਹਾਂ ਕੰਮ ਸ਼ੁਰੂ, ਅੰਦਰ ਵੀ ਹਜੇ ਸੁੰਬਰਨਾ ਤੇ ਫਿਰ ਆਪਾਂ ਬਾਅਦ ਚੋਂ ਸ਼ੂਟ ਕਰਦੇ ਹਾਂ ਜੀ। ਲੋ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਹੁਣ ਸਾਡੇ ਬਣ ਰਹੀ ਹੈ ਸਰਦਾਈ।
ਵੈਰੀ ਗੁੱਡ।
ਖਸਖਸ ਬਹੁਤ ਮਹਿੰਗੀ ਹੋ ਗਈ, ਪਰ ਪਹਿਲਾਂ ਵੀ ਇੰਨੀ।
ਉੱਨੀ ਸੌ ਰੁਪਏ ਕਿਲੋ ਆ ਕਿ ਦੋ ਹਜ਼ਾਰ?
ਅੱਠ ਸੌ
ਅੱਠ ਸੌ ਰੁਪਏ ਕਿਲੋ।
ਪਾਈਆ, ਅੱਠ ਚੌਕਾ
ਅੱਠ ਸੌ ਰੁਪਏ
ਅੱਠ ਸੌ ਦੀ ਅੱਧਾ ਕਿਲੋ ਬੱਤੀ।
ਬੱਤੀ, ਅੱਠ ਚੌਕਾ ਬੱਤੀ, ਬੱਤੀ ਸੌ ਰੁਪਏ ਕਿਲੋ ਆ। ਪਹਿਲਾਂ ਇਹਨੂੰ ਮੈਂ ਪਾਣੀ ਪਾ ਕੇ ਰਗੜੋ ਖੰਡ। ਲਓ ਜੀ, ਪਾਣੀ ਦਾ ਛਿੱਟਾ ਮਾਰ ਦੋ। ਜੀਤੂ ਕਿੱਥੇ ਆ? ਦੇਖੋ।
ਲੈ ਕੇ ਆਵਾਂ?
ਹੂੰ।
ਚਲੋ ਜੀ, ਮੈਂ ਲੈ ਕੇ ਆਉਂਦੀ ਹਾਂ ਸਮਾਨ। ਓਕੇ। ਲੋ ਜੀ, ਅੱਜ ਆਪਾਂ ਧਰ ਰਹੇ ਹਾਂ ਹਾਰੇ ਚ ਦਾਲ। ਆਹ ਨੂਣ ਮਿਰਚ, ਨੂਣ ਤੇ ਹਲਦੀ ਹੈ। ਤੇ ਹੁਣ ਆਪਾਂ ਪਾਉਂਦੇ ਹਾਂ ਕਿ ਦਾਲ ਹਲਦੀ ਸਾਰੀ।
ਥੋੜਾ ਹੋਰ ਪਾਣੀ ਪਾ ਦੇ ਇਹ 'ਚ ਧੋ ਕੇ ਇੱਕ ਗਲਾਸ, ਫਿਰ ਰਿੱਝੀ ਜਾਊਗੀ।
ਹੂੰ, ਆਹੀ ਧੋ ਕੇ ਪਾ। ਹੂੰ।
ਉੱਥੇ ਨਾ ਇੱਕ ਹੋਰ ਪਈ ਆ, ਚੱਪਣੀ ਕਹਿੰਦੇ ਨੇ ਉਹਨੂੰ, ਉੱਥੇ ਦੇਣ ਵਾਲਾ ਢੱਕਣ ਛੋਟੀ, ਉਹ ਦੇ ਦੇ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ। ਬਸ ਹੋਰ ਤਾਂ ਨਹੀਂ ਕੁਛ ਪਾਉਣਾ?
ਉਹਦੇ ਉਹਦੇ ਤੇ ਪਲੇਟ ਦੇ ਦਿੰਦੇ ਨਾ। ਇਹਨੂੰ ਮਾੜਾ ਕੜਛੀ ਫੇਰ ਦੇ, ਇਹ ਚ ਪਾਣੀ ਪਾ ਕੇ ਥੋੜਾ। ਚਲੋ, ਚੁੱਕ ਲਿਆ ਬਾਹਰ।
ਚਲੋ ਜੀ।
ਬਹੁਤ ਧੁੱਪ ਪੈ ਰਹੀ ਹੈ ਬਾਹਰ, ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ। ਆਹਾ। ਮੂੰਗੀ ਦੀ ਦਾਲ ਹਾਰੇ ਵਿੱਚ ਦੇਖ ਕਿਵੇਂ ਧੂੰਆਂ ਨਿਕਲ ਰਿਹਾ। ਪਹਿਲਾਂ ਇਹਨੂੰ ਨਾ ਗੱਭਿਓਂ ਚੱਕ ਕੇ ਗੋਹਾ ਸਹੀ ਕਰ, ਆਲੇ ਦੁਆਲੇ ਵੱਡਾ ਲਾ ਦੇ ਗੱਭੇ, ਛੋਟਾ, ਫਿਰ ਗੱਭੇ ਆ ਜੂਗੀ। ਇਹਦਾ ਢੱਕਣ ਲਿਆਵਾਂ?
ਹਾਂਜੀ।
ਕੁਛ ਨਹੀਂ ਦਿਖਦਾ, ਦੇਖ ਲੈਣੀ ਅੱਗ ਮਗੀ ਪਈ ਆ। ਪਹਿਲਾਂ ਇਹਨੂੰ ਢੱਕਣ ਨੂੰ ਲਿਆਉਣਾ ਪੈਣਾ।
ਹਾਂਜੀ।
ਲੋ ਜੀ, ਆਪਾਂ ਨੇ ਧਰ ਲਿਆ, ਬਸ ਹੁਣ ਇਹ ਰਿੱਝੀ ਜਾਊਗਾ ਤੇ ਆਪਾਂ ਕਰਦੇ ਹਾਂ ਆਪਣੇ ਹੋਰ ਕੰਮ ਜਦ ਤੱਕ। ਅੱਜ ਧੁੱਪੇ ਬਹੁਤ, ਉਹਦੇ ਵਿੱਚ ਗੱਡੀ ਵਾਲੇ ਉਹ ਨੇ, ਉਹ ਵੀ ਕੱਢਦੀ ਹਾਂ ਮੈਂ। ਹਾਂਜੀ, ਅੱਜ ਸਵੇਰੇ ਮਸ਼ੀਨ ਲਾਈ ਸੀਗੀ, ਆ ਰਹਿ ਗਏ ਸੀਗੇ ਕੱਪੜੇ, ਬਹੁਤ ਹੋ ਗਏ ਸੀ ਅੱਜ ਧੋਣ ਵਾਲੇ। ਬਸ ਆਹੀ ਨੇ ਸਾਡੀ ਗੱਡੀ ਵਾਲੇ ਨੇ, ਗੱਡੀ ਅਸੀਂ ਘਰੇ ਧੋਨੇ ਹੁੰਦੇ ਹਾਂ, ਫਿਰ ਇਹ ਰੱਖੇ ਹੋਏ ਨੇ ਕੱਪੜੇ ਜੇ। ਚਲੋ ਇਹ ਤਾਂ ਹੁਣ ਸੁੱਕ ਜਾਣਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ ਜਦ ਆਪਣੀ ਥੋੜ੍ਹੀ ਬਹੁਤੀ ਦਾਲ ਰਿੱਝਣ ਲੱਗੂਗੀ ਫੇਰ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਦਾਲ ਦੇਖ ਕੇ ਆਉਂਦੇ ਹਾਂ। ਪਹਿਲਾਂ ਤਾਂ ਮੈਂ ਦੇਖ ਲਈ, ਜਦ ਰਿੱਝਣ ਲੱਗ ਗਈ ਤੀ। ਦਾਲ ਦੇਖਦੀ ਹਾਂ ਮੈਂ।
ਇਹ ਮੇਰੀ ਬੇਫਰਦੀ ਜੇ ਕੋਈ ਲਾਈਟ ਆ ਗਈ,
ਹਾਂਜੀ,
ਉਹ ਤੇ ਹੱਥ ਲਾ ਲਾ ਤਾਰਾਂ ਤੇ। ਹਾਂਜੀ, ਉਹ ਕੂਲਰ ਬੰਦ ਕਰ, ਉਹ ਸੁੱਚ ਲਾ ਦੇ।
ਦਾਲ ਤਾਂ ਮਾਂ ਕਾਠੀ ਲੱਗਦੀ ਹੈ ਮੈਨੂੰ।
ਬਸ ਫਿਰ ਆਹੀ ਕੰਮ ਹੁੰਦਾ। ਅੰਦਰ ਆ ਜਾ, ਅੰਦਰ ਉਰੇ ਆ ਜਾ ਉਰੇ।
ਚਲੋ ਜੀ, ਹੁਣ ਆਪਾਂ ਚੱਲਦੇ ਆਂ। ਇੱਧਰ ਭਾ ਭਾਬੀ ਨੇ ਜਾਣਾ ਹੈ, ਮਨਦੀਪ ਭਾਬੀ ਨੇ। ਲੋ ਜੀ, ਆਪਣੀ ਦਾਲ ਬਣ ਕੇ ਹੋ ਗਈ ਸੀ ਤਿਆਰ ਤੇ ਆ ਦੇਖੋ, ਮੈਨੇ ਤੜਕਾ ਲਾਤਾ ਸੀਗਾ। ਤੜਕੇ ਲਾਉਣ ਟਾਈਮ ਪਤਾ ਨਹੀਂ ਕੀ ਹੋ ਗਿਆ ਫੋਨ ਨੂੰ, ਵੀਡੀਓ ਬਣੀ ਹੋਈ ਨਹੀਂ, ਪਤਾ ਨਹੀਂ ਬਣੀ ਨਹੀਂ, ਪਤਾ ਨਹੀਂ ਡਿਲੀਟ ਹੋ ਗਈ, ਮੈਨੂੰ ਆਪ ਨਹੀਂ ਸਮਝ 'ਚ ਆਇਆ। ਮੈਨੇ ਸਗੋਂ ਕੈਮਰਾ ਵਗੈਰਾ ਉਰੇ ਰੱਖਿਆ ਸੀਗਾ ਤੇ ਸ਼ੂਟ ਕਰ ਰਹੀ ਸੀਗੀ, ਪਤਾ ਨਹੀਂ ਕਿਆ ਚੱਕਰ ਹੋਇਆ। ਬਾਕੀ ਅਸੀਂ ਨੇ ਨਾਰਮਲ ਗਠੇ ਨੂੰ ਬਰੀਕ ਕੱਟ ਲਿਆ ਸੀਗਾ, ਲਸਣ ਪਾ ਲਿਆ ਸੀਗਾ ਤੇ ਟਮਾਟਰ ਪਾ ਕੇ, ਮਿਰਚ ਪਾ ਕੇ ਤੜਕਾ ਲਾਤਾ। ਸੋ ਆਹ ਦੇਖੋ ਜੀ, ਆਪਣੀ ਦਾਲ ਬਹੁਤ ਸੋਹਣੀ ਲੱਗ ਰਹੀ ਆ। ਤੇ ਇੱਧਰ ਮੈंने ਦਾਲ ਥੋੜ੍ਹੀ ਜਿਹੀ ਕੌਲੀ 'ਚ ਕੱਢਤੀ ਸੀ। ਬਾਕੀ ਹੁਣ ਆਪਾਂ ਇੱਧਰ ਟੇਸਟ ਕਰਵਾਉਣ ਵਾਸਤੇ ਲੈ ਕੇ ਜਾ ਰਹੇ ਹਾਂ ਬਾਹਰ। ਮੈਨੂੰ ਹਾਕਾਂ ਪੈ ਰਹੀਆਂ ਨੇ ਵੀ ਸਾਨੂੰ ਦਾਲ ਦਿਖਾ, ਦਾਲ ਕਿਵੇਂ ਬਣੀ ਆ। ਬਾਕੀ ਤੁਸੀਂ ਦੇਖੋ, ਦਾਲ ਬਹੁਤ ਸੋਹਣੀ ਲੱਗ ਰਹੀ ਆ। ਬਾਕੀ ਅਸੀਂ ਇਹ 'ਚ ਕੋਈ ਮਤਲਬ ਵੀ ਹੋਰ ਮਸਾਲੇ ਨਹੀਂ ਪਾਏ, ਜਿਵੇਂ ਕਿ ਗਰਮ ਮਸਾਲਾ ਜਾਂ ਕੋਈ ਵੀ ਹੋਰ ਮਸਾਲਾ ਨਹੀਂ ਪਾਇਆ, ਸਿੰਪਲ ਸਾਦੀ ਦਾਲ ਬਣਾਈ ਆ। ਚਲੋ ਜੀ, ਹੁਣ ਆਪਾਂ ਕਰਦੇ ਆਪਣੀ ਇਹ ਵਾਲੀ ਵੀਡੀਓ ਨੂੰ ਇੱਥੇ ਹੀ ਐਂਡ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਚੁੱਕੀ ਆ। ਸੋ ਹੋਪ ਸੋ ਤੁਹਾਨੂੰ ਸਾਰਿਆਂ ਨੂੰ।